ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਡੇਹਲੋਂ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਪਿੰਡ ਡੇਹਲੋਂ ਵਿਖੇ ਮਹਾਨ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਦੀ ਆਰੰਭਤਾ ਸਮੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜ ਪਿਆਰਿਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਸਾਹਿਬ ਨਾਲ ਸਨਮਾਨਿਤ ਕਰਕੇ ਸਨਮਾਨ ਭੇਟ ਕੀਤਾ। ਇਹ ਨਗਰ ਕੀਰਤਨ ਪਿੰਡ ਡੇਹਲੋਂ ਦੇ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਤੋਂ ਆਰੰਭ ਹੋ ਕੇ ਪੂਰੇ ਪਿੰਡ ਦੀ ਪਰਿਕਰਮਾ ਕਰਦਾ ਹੋਇਆ ਵਾਪਸ ਗੁਰਦੁਆਰਾ ਸਾਹਿਬ ਆ ਕੇ ਸੰਪੂਰਨ ਹੋਇਆ। ਨਗਰ ਕੀਰਤਨ ਦਾ ਸੰਗਤਾਂ ਨੇ ਭਰਵਾਂ ਸਵਾਗਤ ਕੀਤਾ ਅਤੇ ਪਾਲਕੀ ਸਾਹਿਬ ਤੇ ਫੁੱਲਾਂ ਦੀ ਵਰਖਾ ਵੀ ਕੀਤੀ। ਇਸ ਮੌਕੇ ਗੁਰਦੁਆਰਾ ਦਮਦਮਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਸਮੂਹ ਸੰਗਤਾਂ ਨੇ ਸ਼ਮੂਲੀਅਤ ਕੀਤੀ। ਮੀਰੀ ਪੀਰੀ ਗੱਤਕਾ ਅਖਾੜਾ ਨੇ ਗੱਤਕੇ ਦੇ ਜੌਹਰ ਵਿਖਾਏ। ਇਸ ਮਹਾਨ ਨਗਰ ਕੀਰਤਨ ਦਾ ਥਾਂ-ਥਾਂ ਤੇ ਭਰਵਾਂ ਸਵਾਗਤ ਕੀਤਾ ਗਿਆ।
ਆ ਜਾਓ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ। ਮਹਾਰਾਜ ਦਾ ਸਵਾਗਤ
ਬਾਬਾ ਫਰੀਦ ਸਾਹਿਬ, ਜਿਨ੍ਹਾਂ ਦਾ ਕਹਿਣਾ, ਫਰੀਦਾ ਖਾਲਕ ਖਲਕ ਮੈਂ ਖਲਕ ਵਸੇ ਰੱਬ ਮਾਹੇ ਬੰਦਾ ਕਿਸਕੋ ਆਖੀਐ। ਜੋ ਤਿਸ ਵਿੱਚ ਕੋਈ ਨਾਹੀ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਦੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ ਰੋਤਾ ਕਿ ਅਸੀਂ ਜਾਤ ਕਰਕੇ ਸ਼ਾਇਦ ਉੱਚੇ ਹੋ ਗਏ। ਨਹੀਂ ਭਾਈ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਅਤਿ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਬਿਰਥ ਕੀਜੀਐ ਨਾਨਕਾ ਜੇ ਦੇਖ ਨਹੀਂ ਭਗਵੰਤ। ਰੱਬ ਦਾ ਪਿਆਰ ਹਿਰਦੇ ਵਿੱਚ ਨਹੀਂ। ਮਹਾਨ ਪੁਰਬ ਦੀਆਂ ਮਹਾਨ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਅਪਾਰ ਖੁਸ਼ੀ ਦੇ ਅੰਦਰ ਅਲੌਕਿਕ ਨਗਰ ਕੀਰਤਨ ਨਗਰ ਡੇਹਲੋਂ ਦੀਆਂ ਸਮੁੱਚੀਆਂ ਸਿੱਖ ਸੰਗਤਾਂ ਦੇ ਵੱਲੋਂ ਰਲ ਮਿਲ ਕੇ ਗੁਰਦੁਆਰਾ ਜੀ ਦੇ ਪੰਜਵੇਂ ਪੜਾਅ ਤੇ ਪਹੁੰਚ ਚੁੱਕੇ ਹਾਂ। ਪੰਜਵਾਂ ਪੜਾਅ, ਜੋ ਕਿ ਸ਼ਹੀਦਾਂ ਦਾ ਸਥਾਨ ਬਾਬਾ ਕਲਿਆਣੀ ਜੀ, ਇਹਨਾਂ ਸਥਾਨਾਂ ਦੇ ਉੱਪਰ ਆਪਾਂ, ਸੋ ਆਓ, ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਕਿਤੇ ਬੈਠਣ ਦੀ ਜਗ੍ਹਾ ਮਿਲਦੀ ਹੈ, ਬੈਠਣ ਦੀ ਕਿਰਪਾਲਤਾ ਕਰੋ। ਆ ਕੇ ਪੰਡਾਲ ਵਿੱਚ ਸਜਣ ਦੀ ਕਿਰਪਾ। ਉਹਨਾਂ ਦੀ ਸ਼ਾਗਿਰਦ
ਓ ਬਾਈ
ਸਰਦਾਰ ਪਰਵਿੰਦਰ ਸਿੰਘ ਸੁਹਾਗ ਸਾਹਿਬ, ਜਿਨ੍ਹਾਂ ਨੇ ਉਹਨਾਂ ਦੇ ਕੋਲੋਂ ਬੜਾ ਕੁਝ ਸਿੱਖਿਆ।
ਯਾਰ। ਪਾ ਦੋ, ਪਾ ਦੋ।
ਅੱਜ ਉਹ ਆਪਣੇ ਵਿੱਚ ਪਹੁੰਚੇ ਹੋਏ ਹਨ। ਸੋ ਬੜੇ ਹੀ ਪਿਆਰ ਦੇ ਨਾਲ ਸਮੁੱਚੀਆਂ ਸਿੱਖ ਸੰਗਤਾਂ ਨੂੰ ਬਾਬਾ ਜੀ ਦਾ ਇਤਿਹਾਸ ਲੜੀਵਾਰ ਸਰਵਣ ਕਰਵਾ ਰਹੇ ਨੇ।
ਹੈਂ?
ਸੋ ਆਪਾਂ ਨੇ ਉਹਨਾਂ ਕੋਲੋਂ ਇਤਿਹਾਸ ਨੂੰ ਸਰਵਣ ਕਰਨਾ ਹੈ। ਪ੍ਰਚਾਰ ਦਾ ਲੰਗਰ ਚੱਲ ਰਿਹਾ ਹੈ, ਇਹਦੇ ਵੱਲ ਆਪਾਂ ਨੇ ਵੱਧ ਧਿਆਨ ਦੇਣਾ ਹੈ।
ਗੁਰਾ ਇੱਕ ਦੇਹ ਬੁਝਾਈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭਨਾ ਜੀਆਂ ਕਾ ਹਿਤਦਾਤਾ ਸੋ ਮੈਂ ਵਿਸਰ ਨਾ ਜਾਈ। ਉਸ ਵਾਹਿਗੁਰੂ ਦਾ ਨਾਮ ਹਿਰਦੇ ਵਿੱਚੋਂ ਵਿਸਰ ਜਾਵੇ ਤਾਂ ਸਾਡਾ ਜੀਵਨ ਕਿਸੇ ਕੰਮ ਦਾ ਨਹੀਂ ਰਹਿੰਦਾ। ਇਸ ਕਰਕੇ ਆਓ, ਆਪਾਂ ਗੁਰਬਾਣੀ ਦੇ ਨਾਲ ਜੁੜੀਏ, ਆਪਾਂ ਗੁਰੂ ਇਤਿਹਾਸ ਦੇ ਨਾਲ ਜੁੜੀਏ। ਅੱਜ ਆਪਾਂ ਕੁਝ ਪੱਲੇ ਬੰਨ੍ਹ ਕੇ ਲੈ ਕੇ ਜਾਈਏ ਤਾਂ ਜੋ ਸਾਡਾ ਜਿਹੜਾ ਜੀਵਨ ਹੈ ਉਹ ਸਫਲਾ ਹੋ ਜਾਵੇ। ਸੋ ਆਪਣੇ ਪਾਸ ਪੰਥ ਦਾ ਮਸ਼ਹੂਰ ਪੰਥਕ ਢਾਡੀ ਜਥਾ ਭਾਈ ਪਰਵਿੰਦਰ ਸਿੰਘ ਜੀ ਸੋਹਾਣ ਆਪਣੇ ਸਾਥੀਆਂ ਦੇ ਸਮੇਤ ਪਹੁੰਚੇ ਹੋਏ ਨੇ। ਇਹਨਾਂ ਤੋਂ ਗੁਰੂ ਇਤਿਹਾਸ ਸਰਵਣ ਕਰੀਏ। ਮੈਂ ਧੰਨਵਾਦ ਕਰਦਾ ਹਾਂ ਸਰਦਾਰ ਅਮਰਜੀਤ ਸਿੰਘ ਜੀ ਸੰਧੂ, ਪੱਤਰਕਾਰ ਸਾਹਿਬ, ਚੜ੍ਹਦੀ ਕਲਾ ਟਾਈਮ ਟੀਵੀ, ਉਹ ਵੀ ਸਾਡੇ ਵਿੱਚ ਹੁਣ ਪਹੁੰਚੇ ਨੇ। ਤਕਰੀਬਨ ਗੁਰੂ ਘਰ ਦਾ ਹਰੇਕ ਸਮਾਗਮ ਇਹਨਾਂ ਦੇ ਵੱਲੋਂ ਕੈਪਚਰ ਕੀਤਾ ਜਾਂਦਾ ਹੈ ਆਪਣੇ ਕੈਮਰੇ ਦੇ ਵਿੱਚ ਔਰ ਰਿਕਾਰਡਿੰਗਾਂ ਕਰਕੇ ਇਹ ਦੇਸ਼ ਵਿਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚਾਉਂਦੇ ਨੇ। ਸਰਦਾਰ ਅਮਰਜੀਤ ਸਿੰਘ ਜੀ ਸੰਧੂ ਸਾਹਿਬ, ਇਹਨਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਪਾਤਸ਼ਾਹ ਜੀ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਸਮੁੱਚੀਆਂ ਸੰਗਤਾਂ ਦਾ ਬਹੁਤ ਧੰਨਵਾਦ, ਪ੍ਰਬੰਧਕ ਵੀਰਾਂ ਦਾ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਨੂੰ ਮੈਂ ਵਧਾਈ ਦਿੰਦਾ ਹੋਇਆ ਬੇਨਤੀ ਕਰਾਂ ਭਾਈ ਪਰਵਿੰਦਰ ਸਿੰਘ ਜੀ ਨੂੰ ਕਿ ਉਹ ਗੁਰੂ ਕੀਆਂ ਸੰਗਤਾਂ ਨੂੰ ਗੁਰੂ ਇਤਿਹਾਸ ਸਰਵਣ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਰਵਿਦਾਸ ਦੀ, ਬੋਲੋ ਜੈਕਾਰੇ ਬੋਲੋ, ਬਾਬੇ ਰਵਿਦਾਸ ਦੀ, ਬੋਲੋ ਜੈਕਾਰੇ ਬੋਲੋ। ਕੂੜ ਪਖੰਡ ਹਨੇਰਾ ਜਦੋਂ ਹੈ ਛਾਵਦਾ, ਉਦੋਂ ਅਵਤਾਰ ਧਾਰ ਕੇ ਝੁੱਗੀਆਂ ਵਿੱਚ ਆਵਦਾ। ਉਦੋਂ ਅਵਤਾਰ ਧਾਰ ਕੇ ਝੁੱਗੀਆਂ ਵਿੱਚ ਆਵਦਾ। ਸੋਹਣੇ ਪ੍ਰਕਾਸ਼ ਦੀ, ਅੰਬਰ ਦੇ ਤਾਰੇ ਬੋਲੋ, ਬਾਬੇ ਰਵਿਦਾਸ ਦੀ, ਬੋਲੋ ਜੈਕਾਰੇ ਬੋਲੋ। ਜਾਏ ਨੂੰ ਸੱਚ ਦਾ ਸੂਰਜ ਬਣ ਕੇ ਧਰਤੀ ਤੇ ਆਏ ਨੂੰ। ਭਿੱਲ ਹੈ ਕਾਸ ਦੀ, ਬਾਬੇ ਰਵਿਦਾਸ ਦੀ, ਬੋਲੋ ਜੈਕਾਰੇ ਬੋਲੋ।
ਜਿਸਨੇ ਵਡਿਆਈ ਹੈ, ਕਿਸੇ ਨੇ ਕੰਮ ਆਵਣੀ ਕੂੜ ਕਮਾਈ ਹੈ।
ਘਰ ਵਾਲੀ ਰੂਪਵਤੀ ਦੇ ਨਾਲ ਸਲਾਹ ਕੀਤੀ ਹੈ ਵੀ ਆਪਣੀ ਲੜਕੀ ਹੋਈ ਹੈ ਜਵਾਨ, ਹੁਣ ਚੰਗੇ ਘਰੇ ਪਰਵਰਿਸ਼ ਹੋਈ ਥਾਂ ਵੇਖੇ।
ਚੱਲ ਚੱਲ, ਤੂੰ ਵੀ ਭੱਜ।
ਆਖਰ ਨੂੰ ਉਦੈਪੁਰ ਦੇ ਰਾਜੇ ਕਿਰਤ ਦੀ ਦੱਸ ਪਈ ਹੈ ਉਹਦੇ ਕਾਰਜ ਅਸੀਂ ਸਰਵਣ
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਾਂਗੇ। ਬੇਨਤੀ ਕਰਦਾ ਵੀ ਏਡੇ ਕਾਰਜ ਕੀਤੇ ਜੇ ਸਾਰੀ ਧਰਤੀ ਕਾਗਜ਼ ਬਣ ਜਾਵੇ ਨਾ ਕਾਗਜ਼, ਗੁਰੂ ਰਵਿਦਾਸ ਮਹਾਰਾਜ ਦੇ ਕਾਰਜ ਫੇਰ ਵੀ ਨਹੀਂ ਲਿਖੇ ਜਾਣ।
ਭਗਤ ਭਗਤ ਜਗ ਵਡਿਆ, ਚੌਚੱਕਾ ਵਿੱਚ ਚਮਰੇਟਾ, ਪਾਣਾ ਗੰਢੇ ਰਾਹ ਵਿੱਚ ਤੁਲਾ ਧਰਮ ਢੋ ਢੋਰ ਸਮੇਟਾ, ਡੋਗਰ ਮੈਲੇ ਚੀਥੜੇ ਹੀਰਾ ਲਾਲ ਅਮੋਲ ਪਲੇਟਾ, ਚੌਵਰਨਾ ਕੋ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਤਾ।
ਇੰਨੇ ਕਾਰਜ ਕੀਤੇ ਆ ਮਹਾਂਪੁਰਸ਼ਾਂ ਨੇ। ਇਹ ਪੰਜਵੇਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਉਹ ਜਦੋਂ ਰਾਮਸਰ ਸਰੋਵਰ ਦੇ ਕੰਢੇ ਗੁਰਬਾਣੀ ਲਿਖਣ ਲੱਗੇ ਨਾ, ਭਾਈ ਗੁਰਦਾਸ ਤੋਂ ਲਿਖਵਾਉਣ ਲੱਗੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਖੁਦ ਲੈ ਕੇ ਆਏ।
ਮਹਾਨ ਰਹਿਬਰ, ਮਹਾਨ ਸਤਿਗੁਰੂ, ਬੇਗਮਪੁਰਾ ਦੇ ਵਾਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦੇ 647ਵੇਂ ਆਗਮਨ ਪੁਰਬ ਦੀ ਖੁਸ਼ੀ ਮਨਾਈ ਜਾ ਰਹੀ ਹੈ।
ਖੁਦ ਉਹ ਗੁਰੂ ਪਾਤਸ਼ਾਹ ਮਹਾਰਾਜ ਉਹਨਾਂ ਦੀ ਬਾਣੀ ਲੈ ਕੇ ਆਏ। 40 ਸ਼ਬਦ 16 ਰਾਗਾਂ ਦੇ ਵਿੱਚ ਪੰਜਵੇਂ ਗੁਰੂ ਪਾਤਸ਼ਾਹ ਨੇ ਜਿੱਥੇ 11 ਭੱਟਾਂ ਦੀ ਬਾਣੀ ਸ਼ਾਮਲ ਕੀਤੀ ਹੈ, ਜਿੱਥੇ 4 ਸਿੱਖਾਂ ਦੀ ਬਾਣੀ ਸ਼ਾਮਲ ਕੀਤੀ ਹੈ, ਜਿੱਥੇ 6 ਗੁਰੂ ਦੀ ਬਾਣੀ ਹੈ, ਉੱਥੇ 15 ਭਗਤਾਂ ਦੇ ਵਿੱਚੋਂ ਸ਼੍ਰੋਮਣੀ ਭਗਤ ਬਾਬਾ ਰਵਿਦਾਸ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ।
ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਨਗਰ ਡੇਹਲੋਂ ਦੀਆਂ ਸਮੁੱਚੀਆਂ ਸੰਗਤਾਂ ਦੇ ਵੱਲੋਂ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦੇ ਚਰਨਾਂ ਗੁਰਦੁਆਰਾ ਦਮਦਮਾ ਸਾਹਿਬ ਸੋ ਸਭ ਤੋਂ ਪਹਿਲਾਂ ਸਮੁੱਚੀਆਂ
ਅਸੀਂ ਜੁੜਨਾ ਕਿਹਦੇ ਨਾਲ ਹੈ? ਅਸੀਂ ਗੁਰੂ ਪਾਤਸ਼ਾਹ ਮਹਾਰਾਜ ਦੀ ਵਿਚਾਰਧਾਰਾ ਨਾਲ ਜੁੜਨਾ ਹੈ। ਗੁਰੂ ਸਾਹਿਬਾਨ ਦੀ ਵਿਚਾਰਧਾਰਾ ਕੀ ਹੈ? ਉਹਨਾਂ ਨੇ ਗੁਰਬਾਣੀ ਸ਼ਾਮਲ ਕਿਉਂ ਕੀਤੀ? ਕਿਉਂਕਿ ਉਹਨਾਂ ਦੀ ਬਾਣੀ, ਗੁਰੂ ਪਾਤਸ਼ਾਹ ਮਹਾਰਾਜ ਦੀ ਬਾਣੀ ਸੰਸਾਰ ਅਨੁਕੂਲ ਹੈ।
ਪਾਤਸ਼ਾਹ ਜੀ ਕਿਰਪਾ ਕਰਨੀ। ਨਗਰ ਦੀਆਂ, ਸਮੁੱਚੇ ਸੰਸਾਰ ਦੀਆਂ
ਪੰਜ ਦੇ ਗੁਰੂ ਨੇ ਕਿੰਨੀਆਂ ਵਡਿਆਈਆਂ ਬਖਸ਼ੀਆਂ।
ਮਿਹਰਾਂ ਭਰਿਆ ਹੱਥ
ਢਾਡੀ ਜੱਥਾ ਬੇਨਤੀ ਕਰ ਰਿਹਾ ਸੀ, ਗੁਰੂ ਰਵਿਦਾਸ ਮਹਾਰਾਜ ਆਪਣੇ ਪਿਤਾ ਪੁਰਖੀ ਕਿੱਤੇ ਵਿੱਚ ਲੀਨ ਹੈ।
ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣ, ਅੰਦਰੋਂ ਘਰੋਂ ਗੁਰੂ ਘਰ ਨਾਮ ਜਪਣ ਦੇ ਬਲ ਬਖਸ਼ਣ।
ਜਦੋਂ ਦਮੜੀ ਵਾਲੀ ਘਟਨਾ ਵਾਪਰੀ, ਭਾਈ ਗੁਰਦਾਸ ਜੀ ਲਿਖਿਆ, ਕੱਟ ਕਸੀਰਾ ਸੌਂਪਿਆ ਰਵਿਦਾਸਾ ਗੰਗਾ ਦੀ ਭੇਟਾ।
ਸੋ ਬਹੁਤ ਦੇ ਵਿੱਚ ਇੱਕ ਹੀ ਗੁਰਦੁਆਰਾ 15 ਤੋਂ 20
ਕਸੀਰਾ ਕਹਿੰਦੇ ਆ ਦਮੜੀ ਨੂੰ। ਦਮੜੀ ਕਿਹਨੂੰ ਕਹਿੰਦੇ ਆ? ਇੱਕ ਪੈਸੇ ਦਾ ਚੌਥਾ ਹਿੱਸਾ, ਭਾਵ ਕਿ ਸਭ ਤੋਂ ਛੋਟਾ ਸਿੱਕਾ ਗੁਰੂ ਰਵਿਦਾਸ ਮਹਾਰਾਜ ਨੇ ਗੰਗਾ ਦੀ ਭੇਟਾ ਲਈ ਭੇਜਿਆ।
ਸਥਾਨ ਤੋਂ ਸਾਰੇ ਮਨਾਏ ਜਾਂਦੇ ਨੇ। ਔਰ ਗੋਬਿੰਦ ਸਿੰਘ ਮਹਾਰਾਜ ਦੀ ਖੁਸ਼ੀ ਦੇ ਵਿੱਚ
ਉਹ ਭਗਤ ਦੀ ਦਮੜੀ ਗੰਗਾ ਮਾਤਾ ਨੇ ਪ੍ਰਵਾਨ ਕਰ ਲਈ। ਉਹ ਗੁਰੂ ਰਵਿਦਾਸ ਮਹਾਰਾਜ ਦੀ ਸੋਭਾ ਦੁਨੀਆ ਦੇ ਕੋਨੇ-ਕੋਨੇ ਵਿੱਚ ਫੈਲ ਗਈ ਹੈ। ਹੁਣ ਜਿਹੜੇ ਬ੍ਰਾਹਮਣ ਲੋਕ ਹੈ, ਸਾਰੇ ਬ੍ਰਾਹਮਣ ਮਾੜੇ ਨਹੀਂ ਹੁੰਦੇ, ਮਜ਼ਹਬ ਕੋਈ ਮਾੜਾ ਨਹੀਂ ਹੁੰਦਾ।
ਰਲ ਮਿਲ ਕੇ ਇਹ ਨਗਰ ਕੀਰਤਨ ਇਸ ਕਰਕੇ ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਹਾਂ ਕਿ ਮੈਂ ਇਸ ਨਗਰ ਦਾ ਜੰਮਪਲ ਹਾਂ, ਜਿੱਥੇ ਕਿ ਸਾਰੇ ਨਗਰ ਦੇ ਲੋਕ ਇਕੱਠਿਆਂ ਹੋ ਕੇ ਸਾਰੇ ਗੁਰਪੁਰਬਾਂ ਨੂੰ ਬੜੀ ਚੜ੍ਹਦੀ ਕਲਾ
ਇਹ ਥੋੜ੍ਹੀ ਆਵਾਜ਼ ਡਾਊਨ ਕਰ। ਮਾੜੇ ਨਹੀਂ ਹੁੰਦੇ। ਕੁਝ ਸ਼ੈਤਾਨ ਲੋਕ ਹੁੰਦੇ ਆ ਜਿਹੜੇ ਆਪਣੇ ਸਮਾਜ ਨੂੰ ਬਦਨਾਮ ਕਰਦੇ ਆ। ਹੁਣ ਮੈਂ ਬ੍ਰਾਹਮਣਾਂ ਦੀ ਗੱਲ ਕਰ ਰਿਹਾ।
ਜਦੋਂ ਵੀ ਉਹਨਾਂ ਦੇ ਜੀਵਨ ਦੀ ਗੱਲ ਚੱਲਦੀ ਹੈ ਤਾਂ ਇੱਕ ਗੱਲ ਉਹਨਾਂ ਦੇ ਸਾਹਮਣੇ ਆਉਂਦੀ ਹੈ ਕਿ ਜਦੋਂ ਉਹਨਾਂ ਦਾ ਆਗਮਨ ਇਸ ਸੰਸਾਰ ਤੇ ਹੋਇਆ, ਉਦੋਂ ਸੰਸਾਰ ਵਿੱਚ ਜਾਤ ਪਾਤ ਦਾ ਬੜਾ ਬੋਲਬਾਲਾ ਸੀ।
ਇਤਿਹਾਸ ਵਿੱਚ ਲਿਖਿਆ ਏ, ਭਾਈ ਮਤੀ ਦਾਸ, ਭਾਈ ਆਗਮਨ ਭਾਈ ਗੌਤਮ ਗੌਤਮ ਦਾ ਪੁੱਤਰ ਹੋਇਆ ਪ੍ਰਾਗਦਾਸ ਦਾ
ਜਾਤ ਦੇ ਨਾਂ ਤੇ ਵੱਖੋ ਵੱਖਰੇ ਵਰਣ ਬਣਾ ਦਿੱਤੇ ਗਏ ਸਨ ਔਰ ਚਾਰ ਵਰਣਾਂ ਦੇ ਵਿੱਚੋਂ ਸਭ ਤੋਂ ਜਿਹੜਾ ਛੋਟਾ ਵਰਣ ਸੀ, ਉਹਨੂੰ ਸ਼ੂਦਰ ਆਖਿਆ ਜਾਂਦਾ ਸੀ ਔਰ ਸ਼ੂਦਰਾਂ ਨੂੰ ਮੰਦਰਾਂ ਵਿੱਚ ਵੜਨ ਦਾ ਅਧਿਕਾਰ ਨਹੀਂ ਸੀ, ਪੜ੍ਹਾਈ ਕਰਨ ਦਾ ਅਧਿਕਾਰ ਨਹੀਂ ਸੀ, ਭਜਨ ਕਰਨ ਦਾ ਅਧਿਕਾਰ ਨਹੀਂ ਸੀ, ਬੜਾ ਦੁਰਕਾਰਿਆ ਜਾਂਦਾ ਸੀ।
ਹੀਰਾ ਦਾਸ, ਬੜੀ ਕੁਰਬਾਨੀ ਹੈ।
ਔਰ ਇਹਨਾਂ ਦੁਰਕਾਰੇ ਹੋਏ ਲੋਕਾਂ ਦੀ ਜੇ ਕਿਸੇ ਨੇ ਬਾਂਹ ਫੜੀ ਹੈ, ਉਹ ਧੰਨ ਗੁਰੂ ਰਵਿਦਾਸ ਮਹਾਰਾਜ ਉਹ ਧੰਨ ਗੁਰੂ ਕਬੀਰ ਸਾਹਿਬ ਸਨ, ਉਹ ਧੰਨ ਗੁਰੂ ਫਰੀਦ ਸਾਹਿਬ ਸਨ, ਜਿਨ੍ਹਾਂ ਨੇ ਇਹਨਾਂ ਦੀ ਆਵਾਜ਼ ਉਠਾਈ।
ਆਪਣੀ ਕੌਮ ਲਈ, ਸਿੱਖੀ ਧਰਮ ਵਿੱਚ
ਬਾਬਾ ਕਬੀਰ ਸਾਹਿਬ ਨੇ ਆਖਿਆ, ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ,
ਪੰਡਤਾਂ ਨੇ ਇਤਰਾਜ਼ ਕੀਤਾ, ਰਾਜੇ ਨਾਗਰਮਲ ਦੇ ਕੋਲ ਚਲੇ ਗਏ ਵੀ ਇਹ ਰਵਿਦਾਸ, ਇਹ ਜੰਜੂ ਪਹਿਨਦਾ, ਇਹ ਤਿਲਕ ਲਾਉਂਦਾ, ਇਹ ਧੋਤੀ ਪਹਿਨਦਾ, ਇਹ ਠਾਕਰਾਂ ਦੀ ਪੂਜਾ ਕਰਦਾ ਹੈ।
ਜੋ ਸਾਰੇ ਜੀਵਾਂ ਵਿੱਚ ਜਗਦੀ ਹੈ, ਸਾਰੇ ਜੀਵਾਂ ਦੇ ਵਿੱਚ ਉਸ ਪਰਮਾਤਮਾ ਦੀ ਜੋਤ ਹੈ।
ਸ਼ਿਕਾਇਤਾਂ ਕੀਤੀਆਂ ਗਈਆਂ। ਆਖਰ ਨੂੰ ਇੱਕ ਪਾਸੇ ਸੱਚ ਹੈ, ਇੱਕ ਪਾਸੇ ਝੂਠ ਹੈ।
ਜੇ ਸਾਰਿਆਂ ਵਿੱਚ ਇੱਕ ਹੀ ਜੋਤ ਹੈ, ਸਾਨੂੰ ਸਾਰਿਆਂ ਨੂੰ ਇੱਕ ਬਰਾਬਰ ਸਮਝਣਾ ਚਾਹੀਦਾ ਹੈ।
ਔਰ ਜਿਹੜੇ ਉਹ ਪੰਡਤ ਲੋਕ ਸੀ, ਉਹ ਵੱਖਰੀ ਜਦੋਂ ਉਹਦੇ ਸੱਚ ਤੇ ਝੂਠ ਦਾ ਨਿਬੇੜਾ ਹੋਣ ਲੱਗਿਆ,
ਰਵਿਦਾਸ ਮਹਾਰਾਜ ਜੀ ਦੇ ਵੀ ਇਹਨਾਂ ਜਾਤਾਂ ਪਾਤਾਂ ਦੇ ਰੌਲਿਆਂ ਤੋਂ
ਉਹ ਕਹਿੰਦਾ, ਭੈੜੇ ਬੰਦੇ ਨੂੰ ਲਾਹਨਤਾਂ ਪੈਂਦੀਆਂ ਨੇ, ਕਰਨੀ ਵਾਲਿਆਂ
ਸਾਰਿਆਂ ਦੇ ਨਾਲ ਪਿਆਰ ਕਰੀਏ। ਜੇਕਰ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਸਮਾਜ ਹੈ ਉਹ ਇੱਕ ਹੋ ਜਾਵੇ, ਤਾਂ ਸਾਨੂੰ ਇਹਨਾਂ ਜਾਤਾਂ ਪਾਤਾਂ ਦੇ ਵਿੱਚੋਂ ਬਾਹਰ ਨਿਕਲ ਕੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਉਪਦੇਸ਼ਾਂ ਦੇ ਉੱਪਰ ਚੱਲਣਾ ਹੋਵੇਗਾ। ਸੋ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੈ। ਮੈਂ ਧੰਨਵਾਦ ਕਰਦਾ ਹਾਂ ਸਰਦਾਰ ਅਮਰਜੀਤ ਸਿੰਘ ਜੀ ਸੰਧੂ ਸਾਹਿਬ, ਪੱਤਰਕਾਰ, ਚੜ੍ਹਦੀ ਕਲਾ ਟਾਈਮ ਟੀਵੀ, JASHAN PUNJAB NEWS, ਜੋ ਸਾਡੇ ਇਸ ਨਗਰ ਕੀਰਤਨ ਨੂੰ ਕੈਪਚਰ ਕਰਕੇ ਦੇਸ਼ ਵਿਦੇਸ਼ ਦੇ ਵਿੱਚ ਕੋਨੇ ਕੋਨੇ ਤੱਕ ਪਹੁੰਚਾ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਦਾ ਧੰਨਵਾਦ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੂਪ।